ਜਾਮਨੀ ਰੰਗ ਦਾ ਪਾਣੀ ਮਿਲ ਰਿਹਾ ਤੁਹਾਨੂੰ। ਜੇ ਪੀ ਲੂਗੇ ਆਰਓ ਲਾ ਕੇ ਤਾਂ ਨਹਾਉਂਗੇ ਕਾਹਦੇ ਨਾਲ? ਔਰ ਡਾਈ ਵਾਲਾ ਕੈਮੀਕਲ ਕਲੀਨ ਨਹੀਂ ਹੁੰਦਾ, ਮਰੂਗੇ ਸਭ ਤੋਂ ਪਹਿਲਾਂ। ਮੈਨੂੰ ਸੌਰੀ, ਆਹ ਵਲੀਪੁਰ ਪਿੰਡ ਹੈ ਨਾਲ ਤੁਹਾਡੇ, ਢਿੱਡ ਪਾਲੇ ਹੋਏ ਨੇ, 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ। ਹਰ ਬੰਦੇ ਨੂੰ ਕਾਲਾ ਪੀਲੀਆ ਔਰ 3 ਮਹੀਨੇ ਬਾਅਦ ਉਹਨਾਂ ਦਾ ਕਾਲਾ ਪੀਲੀਆ ਚੈੱਕ ਹੁੰਦਾ ਹੈ। ਹੁਣ ਦੱਸੋ, ਇਹੋ ਜਿਹੇ ਹਾਲਾਤ ਨੇ ਤਾਂ ਅਸੀਂ ਰੌਲਾ ਪਾਉਨੇ ਆ। ਸੰਗਤ ਜਿਹੜੀ ਆਈ ਹੈ, ਔਰ ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਹੱਥ ਜੋੜ ਕੇ ਸ਼ਾਂਤੀ ਨਾਲ ਔਰ ਅਮਨੋ ਅਮਾਨ ਨਾਲ, ਜੇ ਇਹਨਾਂ ਨੇ ਗੱਲ ਨਾ ਮੰਨੀ, ਆਪਾਂ ਵੇਰਕਾ ਜਾ ਕੇ ਰੋਕ ਦੇਣਾ ਔਰ ਬਹਿ ਜਾਣਾ।
ਮੈਂ ਅਮੀਤੋਜ ਮਾਨ ਵੀਰ ਜੀ ਔਰ ਲੱਖਾ ਸਿਧਾਣਾ ਵੀਰ ਜੀ ਦਾ ਇਹ ਜਿਹੜਾ ਮੋਰਚਾ ਸੀ ਸਾਡਾ, ਇਹ ਇਕੱਲਾ ਸਾਡੇ ਕਰਕੇ ਨਹੀਂ ਸੀਗਾ। ਇਹ ਪੰਜਾਬ ਦਾ ਹਰ ਬੰਦਾ ਪਾਣੀ ਪੀਂਦਾ, ਹਰ ਇੱਕ ਪਸ਼ੂ ਪੰਛੀ ਹਰ ਪਾਣੀ ਪੀਂਦਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਪਰ ਇਸ ਸਰਕਾਰ ਨੇ ਸਾਡੇ ਨਾਲ ਬਿਲਕੁਲ ਗੁਰੇਜ਼ ਨਹੀਂ ਕੀਤਾ।
ਅਸੀਂ ਕਿਹਾ ਸਾਡੇ ਪਹਿਲਾਂ ਤਾਂ ਬੰਦੇ ਛੱਡੇ ਜਾਣ ਸਾਰੇ, ਔਰ ਜਿਹੜੇ ਬੰਦੇ ਨੇੜੇ ਨੇ, ਜਿਵੇਂ ਕਿ ਲੱਖਾ ਵੀ ਤੇ ਹੋਰ ਵੀ ਮੁੰਡੇ ਸੁੱਖ ਜਗਰਾਓ ਹਰੀ, ਉਹ ਇੱਥੇ ਆਉਣਗੇ ਤਾਂ ਉੱਠਾਂਗੇ। ਰੌਲਾ ਇੱਕੋ ਗੱਲ ਤੇ ਹੋ ਰਿਹਾ ਹੈ ਕਿ ਉਹ ਤਿੰਨ ਸੈਂਟਰ ਨੇ ਜਿਹੜੇ ਕਿ ਅਸੀਂ ਕਹਿ ਰਹੇ ਹਾਂ, ਕਨਸਟੀਟਿਊਸ਼ਨਸ ਬਾਡੀ ਕਹਿ ਚੁੱਕੀਆਂ ਨੇ ਇਹਨਾਂ ਨੂੰ ਬੰਦ ਕਰੋ। ਉਹ ਸਿਰਫ ਇੱਕੋ ਗੱਲ ਕਹਿ ਰਹੇ ਨੇ ਕਿ ਸਾਨੂੰ ਦੋ ਸੈਂਟਰਾਂ ਲਈ ਜੋ ਲੀਗਲ ਓਪੀਨੀਅਨ ਹੈ ਉਹਨੂੰ ਕਲੀਅਰ ਕਰ ਲਈਏ, ਤਾਂ ਅਸੀਂ ਜੇ ਉਹ ਕਲੀਅਰ ਹੈ ਤਾਂ 7 ਦਿਨਾਂ ਬਾਅਦ ਬੰਦ ਕਰ ਦਿਆਂਗੇ। ਉਸ ਗੱਲ ਨੂੰ ਉਹ ਖੁਦ ਬੋਲਣਗੇ ਆ ਕੇ। ਤੀਸਰਾ ਬਹਾਦਰ ਕੇ ਵਾਲਾ, ਅਸੀਂ ਕਿਹਾ ਉਹਨੂੰ ਹੁਣੇ ਬੰਦ ਕਰੋ, ਤੇ ਜੇ ਤੁਹਾਡਾ ਲੀਗਲ ਵਾਲਾ ਸਹੀ ਹੋਇਆ 7 ਦਿਨਾਂ ਬਾਅਦ ਖੋਲ੍ਹ ਲਿਓ ਜੇ।
ਅਸੀਂ ਪਹਿਲੇ ਦਿਨ ਬੋਰ ਕੀਤਾ ਝੱਗ ਵਾਲਾ ਪਾਣੀ, ਕਾਲਾ ਪਾਣੀ। ਅਸੀਂ ਉੱਤੋਂ ਦੇ ਆਸੇ-ਪਾਸੇ ਲੋਕਾਂ ਨੂੰ ਕਿਹਾ ਵੀ ਆਹ ਦੇਖੋ ਕੀ ਚੀਜ਼ ਆ ਰਹੀ ਆ, ਇੰਨਾ ਗੰਦਾ ਪਾਣੀ। ਤੇ ਘੁਮਿਆਰੇ ਪਿੰਡ ਦੇ ਵਿੱਚ 35 ਮਰੀਜ਼ ਇਕੱਲੇ ਕੈਂਸਰ ਦੇ। ਕਾਲਾ ਪੀਲੀਆ ਸਰਕਾਰੀ ਹਸਪਤਾਲ ਦੇ ਵਿੱਚੋਂ ਮੇਰੇ ਆਪਦੇ ਹੱਥੀਂ ਅਸੀਂ 15 ਬੰਦਿਆਂ ਨੂੰ ਦਵਾਈ ਦਵਾ ਚੁੱਕੇ ਹਾਂ ਆਪਦੇ ਪਿੰਡ ਦੇ ਨੂੰ। ਘੱਟੋ ਘੱਟ 70-80 ਬੰਦੇ ਮੈਂ ਤਾਂ ਇਕੱਲੇ ਬਿਮਾਰੀ ਪਾਣੀ ਕਰਕੇ।
ਤੁਹਾਡੇ ਜੋਸ਼ ਨੂੰ ਸਲਾਮ ਹੈ, ਮੈਨੂੰ ਪਤਾ ਆਪਾਂ ਜੋਸ਼ੀਲੀ ਕੌਮ ਹੈ, ਇਹ ਖਿੱਤਾ ਹੀ ਜੋਸ਼ ਨਾਲ ਭਰਿਆ, ਪਰ ਗੱਲ ਤਾਂ ਸੁਣ ਲਓ। ਅੱਛਾ ਸੁਣ ਲਿਓ ਜੇ ਫੌਜੋ, ਤੁਸੀਂ ਵੀ ਸੁਣੋ ਗੱਲ ਸਾਰੇ, ਆਰਾਮ ਨਾਲ, ਆਰਾਮ ਨਾਲ ਬੈਠ। ਬੇਨਤੀ ਹੈ ਮੇਰੀ, ਬੇਨਤੀ, ਬੇਨਤੀ। ਅੱਛਾ, ਹੁਣ ਗੱਲ ਸੁਣ ਲਓ, ਤੁਹਾਨੂੰ ਦੱਸ ਦਈਏ, ਗੱਲ ਸੁਣ ਲਓ ਪਹਿਲਾਂ ਕੀ ਗੱਲ ਹੋਈ ਹੈ, ਗੱਲ ਸੁਣ ਲਓ ਸਾਰੇ।
ਖੜ ਜਾ ਵੀਰੇ।
ਬੜੀ ਮਿਹਰਬਾਨੀ ਹੋਊਗੀ। ਸੁਣ ਲਓ, ਗੱਲ ਸੁਣ ਲਓ ਇੱਕ ਵਾਰ।
ਇਹਨਾਂ ਦੇ ਪ੍ਰਸ਼ਾਸਨ ਵੱਲੋਂ ADC ਸਾਹਿਬ, DCP ਇਹ ਆਏ ਹੋਏ ਨੇ। ਇਹਨਾਂ ਨੇ ਪਹਿਲਾਂ ਸੀਗਾ ਲੈ ਵੀ ਜੀ ਜਿਹੜੇ ਦੋ ਸੈਂਟਰ ਨੇ, ਇੱਕ ਮਿੰਟ ਖੜੋ ਜੀ, ਇੱਕ ਮਿੰਟ ਸ਼ੇਰਾ, ਜਿਹੜੇ ਦੋ ਸੈਂਟਰ ਨੇ 9 ਕਰੋੜ ਲੀਟਰ ਵਾਲੇ, ਅਸੀਂ ਕਿਹਾ ਸੀ ਕਿ ਇਹਨਾਂ ਨੂੰ ਬੰਦ ਕਰਨਾ ਹੈ। ਉਹ ਆਂਦੇ ਜੀ ਅਸੀਂ, ਕਿਉਂਕਿ ਲੀਗਲ ਓਪੀਨੀਅਨ ਸਾਡੇ ਵੱਲੋਂ ਕਲੀਅਰ ਹੈ, ਉਹ ਆਂਦੇ ਅਸੀਂ ਇਹਨੂੰ ਇੱਕ ਚੈੱਕ ਕਰਨਾ ਹੈ ਤੇ ਇਹਨੂੰ ਅਸੀਂ 7 ਦਿਨਾਂ 'ਚ ਲੀਗਲ ਓਪੀਨੀਅਨ ਚੈੱਕ ਕਰਕੇ ਜੇ ਵਾਕਈ ਬੰਦ ਹੋ ਸਕਦੇ ਆ, ਇੱਕ ਲੀਗਲੀ ਹੋ ਸਕਦੇ ਨੇ, ਉਹ ਆਂਦੇ ਅਸੀਂ ਕਰ ਦਿਆਂਗੇ। ਮੈਂ ਕਿਹਾ ਇਹ ਗੱਲ ਨਹੀਂ, ਇੱਥੇ ਆ ਕੇ ਅਨਾਉਂਸ ਕਰੋ ਖੁਦ। ਤੀਸਰੀ ਗੱਲ, ਇੱਕ ਸੈਂਟਰ ਆ ਜਿਹੜਾ ਅਸੀਂ ਕਿਹਾ ਉਹ ਅੱਜ ਹੀ ਬੰਦ ਹੋਊਗਾ, ਬਹਾਦਰ ਕੇ ਵਾਲਾ।
ਸਤਿ ਸ੍ਰੀ ਅਕਾਲ।
ਅਸੀਂ ਕਿਹਾ ਉਹ ਅੱਜ ਹੀ ਬੰਦ ਹੋਊਗਾ, ਉਹਦਾ ਵੀ ਲੀਗਲ ਓਪੀਨੀਅਨ ਲੈ ਲਿਓ ਜੇ। 7 ਦਿਨਾਂ ਬਾਅਦ ਤੁਹਾਡੀ ਲੀਗੈਲਿਟੀ ਇਹ ਕਹਿੰਦੀ ਹੋਊਗੀ ਖੋਲ੍ਹਣਾ ਚਾਹੀਦਾ, ਖੋਲ੍ਹ ਲਿਓ ਜੇ, ਜਦ ਕਿ ਇਹ ਗੱਲ ਹੀ ਕੋਈ ਨਹੀਂ, ਕੋਈ ਸਟੇ ਨਹੀਂ, ਕੋਈ ਕੁਛ ਨਹੀਂ, ਇਹ ਬੰਦ ਹੋਣਗੇ। ਆਹ ਗੱਲ ਹੋਈ। ਬੰਦੇ ਸਾਡੇ ਮੈਂ ਕਿਹਾ ਪਹਿਲਾਂ ਛੱਡੇ ਜਾਣਗੇ, ਜਿਵੇਂ ਲੱਖੇ ਹਰੀਆਂ, ਜਿੰਨਾ ਚਿਰ ਉਹ ਸਾਡੇ ਚ ਆਉਣਗੇ ਨਹੀਂ, ਅਸੀਂ ਓਨਾ ਚਿਰ ਜਾਣਾ ਨਹੀਂ। ਅਗਲੀ ਗੱਲ, ਜੇ ਇਹਨਾਂ ਨੇ ਹੁਣ ਮਨਾ ਕੀਤਾ, ਆਪਾਂ ਦਿੱਤੇ ਆ 10 ਮਿੰਟ, 10 ਮਿੰਟਾਂ 'ਚ ਇਹਨਾਂ ਨੇ ਨਹੀਂ ਦੱਸਿਆ ਤਾਂ ਜਿਵੇਂ ਸੰਗਤ ਦੀ ਰਾਏ ਪਹਿਲਾਂ ਬਣੀ ਹੋਈ ਹੈ ਕਿ ਵੇਰਕਾ ਵਾਲੀ ਜਗ੍ਹਾ ਆਪਾਂ ਜਾ ਕੇ ਰੋਕ ਲੈਣੀ ਹੈ, ਤਾਂ ਜੋ ਸ਼ਹਿਰ ਵਾਲੇ ਪਾਸੇ ਜਾਂਦੇ ਆ, ਨਹਿਰ ਤੋਂ ਇੱਧਰ ਨੂੰ ਜਾਂਦੇ ਆ, ਸਭ ਕੁਝ ਬੰਦ ਕਰ ਦਿਆਂਗੇ। ਹੁਣ ਮੈਨੂੰ ਦੱਸੋ ਇਹ ਗੱਲ ਸਹੀ ਹੈ ਨਾ? ਕੋਈ ਇਹ 'ਚ ਗੜਬੜ ਤਾਂ ਨਹੀਂ? ਓਕੇ, ਆਪਾਂ ਇੱਥੇ ਦਰੀਆਂ ਵਾਲਿਆਂ ਨੂੰ ਕਹੋ ਜੇ ਜਿਵੇਂ ਤੁਹਾਨੂੰ ਬੁਲਾਇਆ ਉਦੋਂ ਸੁਣ ਲਿਓ ਜੇ ਗੱਲ, ਔਰ ਇੱਥੇ ਹੀ ਰਿਓ ਜੇ ਨੇੜੇ ਤੇੜੇ। ਕਲੀਅਰ?
ਬਾਈ ਜੀ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਇੱਕ ਵਾਰੀ ਬਰੀਫ ਕਰ ਦਿਓ ਮਾੜਾ ਜਿਹਾ।
ਅੱਛਾ, ਸਾਡੀ ਹੁਣੇ ਯਾਰ ਬੋਲੋ ਨਾ, ਸਾਡੀ ਇੱਧਰ ਵੀ ਬੋਲ ਰਿਹਾ, ਸਾਡੀ ਹੁਣੇ ਮੀਟਿੰਗ ਹੋਈ ਸੀਗੀ, ADC ਹੋਰੀਂ ਆਏ ਸੀ, DCP ਹੋਰੀਂ ਆਏ ਸੀ। ਅਸੀਂ ਕਿਹਾ ਸਾਡੇ ਪਹਿਲਾਂ ਤਾਂ ਬੰਦੇ ਛੱਡੇ ਜਾਣ ਸਾਰੇ, ਔਰ ਜਿਹੜੇ ਬੰਦੇ ਨੇੜੇ ਨੇ ਜਿਵੇਂ ਕਿ ਲੱਖਾ ਵੀ ਤੇ ਹੋਰ ਵੀ ਮੁੰਡੇ ਸੁੱਖ ਜਗਰਾਓ ਹਰੀ, ਉਹ ਇੱਥੇ ਆਉਣਗੇ ਤਾਂ ਉੱਠਾਂਗੇ। ਪਹਿਲੀ ਗੱਲ ਉਹ ਉਹਦੇ ਲਈ ਸਹਿਮਤ ਸੀਗੇ। ਰੌਲਾ ਕਿਹੜੀ ਗੱਲ ਤੇ ਹੋ ਰਿਹਾ ਹੈ? ਰੌਲਾ ਇੱਕੋ ਗੱਲ ਤੇ ਹੋ ਰਿਹਾ ਹੈ ਕਿ ਉਹ ਤਿੰਨ ਸੈਂਟਰ ਨੇ ਜਿਹੜੇ ਕਿ ਅਸੀਂ ਕਹਿ ਰਹੇ ਹਾਂ ਕਨਸਟੀਟਿਊਸ਼ਨਸ ਬਾਡੀ ਕਹਿ ਚੁੱਕੀਆਂ ਨੇ ਇਹਨਾਂ ਨੂੰ ਬੰਦ ਕਰੋ। ਉਹ ਸਿਰਫ ਇੱਕੋ ਗੱਲ ਕਹਿ ਰਹੇ ਨੇ ਕਿ ਸਾਨੂੰ ਦੋ ਸੈਂਟਰਾਂ ਲਈ ਜੋ ਲੀਗਲ ਓਪੀਨੀਅਨ ਹੈ ਉਹਨੂੰ ਕਲੀਅਰ ਕਰ ਲਈਏ, ਤਾਂ ਅਸੀਂ ਜੇ ਉਹ ਕਲੀਅਰ ਹੈ ਤਾਂ 7 ਦਿਨਾਂ ਬਾਅਦ ਬੰਦ ਕਰ ਦਿਆਂਗੇ। ਉਸ ਗੱਲ ਨੂੰ ਉਹ ਖੁਦ ਬੋਲਣਗੇ ਆ ਕੇ।
ਤੀਸਰਾ ਬਹਾਦਰ ਕੇ ਵਾਲਾ, ਅਸੀਂ ਕਿਹਾ ਉਹਨੂੰ ਹੁਣੇ ਬੰਦ ਕਰੋ ਤੇ ਜੇ ਤੁਹਾਡਾ ਲੀਗਲ ਵਾਲਾ ਸਹੀ ਹੋਇਆ 7 ਦਿਨਾਂ ਬਾਅਦ ਖੋਲ੍ਹ ਲਿਓ ਜੇ, ਫਿਰ ਅਸੀਂ ਵੇਖਾਂਗੇ ਸਾਡੀ ਲੜਾਈ ਕਿਵੇਂ ਚੱਲੂਗੀ। ਆਹ ਗੱਲ ਹੋਈ ਹੈ। ਹੁਣ ਉਹਨਾਂ ਨੂੰ 5 ਮਿੰਟ ਦਾ ਟਾਈਮ ਦਿੱਤਾ ਹੈ, 5:20 ਹੋਏ ਨੇ। ਜੇ 10 ਮਿੰਟਾਂ 'ਚ ਉਹਨਾਂ ਨੇ ਨਾ ਦਿੱਤਾ ਆਨਸਰ, ਆਪਾਂ ਇੱਥੋਂ ਤੁਰਾਂਗੇ ਸਾਰੀ ਸੰਗਤ ਤੇ ਉਹ ਵੇਰਕਾ ਵਾਲਾ ਪੁਆਇੰਟ ਹੈ, ਇੱਧਰ ਨਹਿਰਾਂ ਤੋਂ ਜਾਣ ਵਾਲਾ ਵੀ, ਇੱਧਰ ਸ਼ਹਿਰ ਨੂੰ ਜਾਣ ਵਾਲਾ ਵੀ, ਔਰ ਮੈਨੂੰ ਲੱਗਦਾ ਉੱਤੇ ਵਾਲਾ ਤਾਂ ਪਿੱਛੇ ਆ, ਆਪਾਂ ਉਹਨੂੰ ਬਲੌਕ ਕਰ ਦਿਆਂਗੇ ਜਾ ਕੇ। ਔਰ ਫਿਰ ਇੱਥੇ ਟਰਾਲੀਆਂ ਵਾਲਿਆਂ ਨੂੰ ਕਹਿ ਚੁੱਕਾ ਮੈਂ, ਕਿਸਾਨਾਂ ਨੂੰ, ਟਰਾਲੀਆਂ ਵੀ ਆ ਰਹੀਆਂ ਨੇ, ਲੰਗਰ ਲਈ ਸੇਵਾ ਲਈ ਕਹਿਤਾ ਗੁਰਦੁਆਰਾ ਸਾਹਿਬ 'ਚ, ਦਰੀਆਂ ਵਾਲਿਆਂ ਨੂੰ ਕਹਿਤਾ, ਲਾਈਟਾਂ ਵਾਲਿਆਂ ਨੂੰ ਕਹਿ ਰਿਹਾ। ਆਪਾਂ ਉੱਥੇ ਪੱਕਾ ਮੋਰਚਾ ਲਾ ਦਿਆਂਗੇ, ਜਦੋਂ ਤੱਕ ਮੰਗ ਨਹੀਂ ਮੰਨੀ ਜਾਊ ਅਸੀਂ ਉੱਥੇ ਗੱਡ ਦਿਆਂਗੇ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਈ ਸਾਨੂੰ ਗ੍ਰਿਫਤਾਰੀ ਕਰ ਲਈ ਸੀ ਸਾਡੀ, ਸਾਨੂੰ ਦੁੱਗਰੀ ਥਾਣੇ ਰੱਖਿਆ ਸਾਰੀਆਂ ਲੇਡੀਜ਼ ਨੂੰ। ਅਸੀਂ ਹੁਣੇ ਸਵੇਰ ਦੇ ਹੁਣੇ ਰਿਹਾ ਹੋ ਕੇ ਆਏ ਆ, ਨਾਲ ਦਿਆਂ ਨੂੰ ਉਹ ਕਰਕੇ ਮੈਨੂੰ ਅੱਜ ਅਸੀਂ ਦੁੱਗਰੀ ਥਾਣੇ ਚੋਂ ਰਿਹਾ ਹੋ ਕੇ ਆਏ ਆ। ਹੁਣ ਸਾਨੂੰ ਅਰੈਸਟ ਕਰ ਲਿਆ ਸੀ ਬਾਈ, ਤੇ ਅਸੀਂ ਅੱਜ ਮੈਨੂੰ ਇਹ ਸ਼ਰਮ ਦੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਲੋਕ ਨਹੀਂ ਨਿਕਲੇ। ਬਹੁਤ ਸ਼ਰਮ ਦੀ ਗੱਲ। ਮੈਂ ਲੁਧਿਆਣੇ ਜ਼ਿਲ੍ਹੇ ਤੋਂ, ਮੈਨੂੰ ਬੜਾ ਸ਼ਰਮ ਮਹਿਸੂਸ ਹੋਈ ਵੀ ਉਹ ਨਹੀਂ ਨਿਕਲੇ, ਪਰ ਮਾਨਸਾ, ਬਠਿੰਡਾ, ਰਾਜਸਥਾਨ ਤੋਂ ਲੋਕ ਜ਼ਰੂਰ ਨਿਕਲੇ। ਮੈਂ ਅਮੀਤੋਜ ਮਾਨ ਵੀਰ ਜੀ ਔਰ ਲੱਖਾ ਸਿਧਾਣਾ ਵੀਰ ਜੀ ਦਾ ਇਹ ਜਿਹੜਾ ਮੋਰਚਾ ਸੀ ਸਾਡਾ, ਇਹ ਇਕੱਲਾ ਸਾਡੇ ਕਰਕੇ ਨਹੀਂ ਸੀਗਾ, ਇਹ ਪੰਜਾਬ ਦਾ ਹਰ ਬੰਦਾ ਪਾਣੀ ਪੀਂਦਾ, ਹਰ ਇੱਕ ਪਸ਼ੂ ਪੰਛੀ ਹਰ ਪਾਣੀ ਪੀਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਹੱਤ। ਪਰ ਇਸ ਸਰਕਾਰ ਨੇ ਸਾਡੇ ਨਾਲ ਬਿਲਕੁਲ ਗੁਰੇਜ਼ ਨਹੀਂ ਕੀਤਾ। ਸਾਨੂੰ ਸਾਡਾ ਮਤਲਬ ਕੋਈ ਜਿਹੜਾ ਅੱਜ ਦਾ ਸਾਡਾ ਮੋਰਚਾ ਸੀ ਸਾਨੂੰ ਫਤਿਹ ਨਹੀਂ ਕਰਨ ਦਿੱਤਾ। ਮੈਨੂੰ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵੀ ਲੋਕਾਂ ਨਾਲ ਪੂਰਾ ਰੋਸ ਆ ਜੀ, ਉਹ ਨਹੀਂ ਪਹੁੰਚੇ ਹੈਗੇ। ਅੱਜ ਘਰਾਂ 'ਚ ਬੈਠੇ ਕਮੈਂਟ ਕਰ ਸਕਦੇ ਨੇ, ਤਮਾਸ਼ਾ ਦੇ ਸਕਦੇ ਨੇ, ਪਰ ਅਸੀਂ ਜੇ ਮੋਰਚਾ ਜਿੰਨਾ ਚਿਰ ਲੱਗੂਗਾ ਅਸੀਂ ਬਾਈ ਜੀ ਹੋਰਾਂ ਦੇ ਨਾਲ ਆ, ਅਸੀਂ ਬਰਾਬਰ ਬੈਠਾਂਗੇ। ਹਾਂਜੀ ਬਸ।
ਫੋਨ ਕਿੱਥੇ ਹੈ? ਇੱਕ ਮਿੰਟ ਦੇ ਸ਼ੇਰਾ ਮੇਰੀ ਇੱਕ ਆ ਵੇਖੋ ਭੈਣ ਜੀ ਨੇ ਕੀ ਗੱਲ ਕਹੀ ਆ, ਕੀ ਲੁਧਿਆਣੇ ਵਾਲਿਆਂ ਨੂੰ ਇਹ ਗੱਲ ਸੁਣ ਨਹੀਂ ਰਹੀਗੀ? ਆ ਸਾਰੇ ਮੀਡੀਆ ਰਾਹੀਂ ਮੈਂ ਲੁਧਿਆਣੇ ਵਾਲਿਆਂ ਨੂੰ ਆਣਾ ਹੈ, ਓਏ ਸਹੁਰਿਓ ਸਭ ਤੋਂ ਵੱਡੇ ਵਿਕਟਮ ਤਾਂ ਤੁਸੀਂ ਹੋ। ਆ ਲੁਧਿਆਣੇ ਦੇ ਮੁੰਡੇ ਆਏ ਨੇ, ਇਹ ਨਹੀਂ ਕਿ ਜਮਾਂ ਨਹੀਂ, ਇੱਥੇ ਗੌਰਵ ਆਇਆ ਹੋਇਆ ਮੁੰਡਾ। ਮੈਂ ਆਣਾ ਹੈ ਕਿ ਕਿੱਡਾ ਵੱਡਾ ਸ਼ਹਿਰ ਹੈ, ਆ ਵਿਖਾ ਦਿਓ ਮੁੰਡੇ ਹੈਗੇ ਨੇ।
ਵਾਹਿਗੁਰੂ ਜੀ ਦਾ ਖਾਲਸਾ।
ਚਲੋ ਸ਼ੁਕਰ ਹੈ ਆ ਭੈਣ ਜੀ ਵੀ ਖੁਸ਼ ਹੋ ਗਈ ਤੁਹਾਡੀਆਂ ਬਾਹਾਂ ਵੇਖ ਕੇ ਕਿ ਸਾਡੇ ਲੁਧਿਆਣੇ ਵਾਲੇ ਭਰਾ ਨਾਲ ਨੇ।
ਜੀ ਲੁਧਿਆਣੇ ਤੋਂ ਹੀ ਆ।
ਆ ਹੁਣ ਐ ਕਰਿਓ, ਜੇ ਆਪਾਂ ਇੱਥੇ ਗੱਡਤਾ ਮੋਰਚਾ ਤਾਂ ਪੂਰੇ ਬਾਕੀ ਲੁਧਿਆਣੇ ਨੂੰ ਵੀ ਬੁਲਾਓ। ਆਪਾਂ ਇਹ ਸਭ ਤੋਂ ਪਹਿਲੇ ਵਿਕਟਮ ਲੁਧਿਆਣੇ ਵਾਲੇ ਨੇ। ਜਾਮਨੀ ਰੰਗ ਦਾ ਪਾਣੀ ਮਿਲ ਰਿਹਾ ਤੁਹਾਨੂੰ, ਜੇ ਪੀ ਲੂਗੇ ਆਰਓ ਲਾ ਕੇ ਤਾਂ ਨਹਾਉਂਗੇ ਕਾਹਦੇ ਨਾਲ? ਔਰ ਡਾਈ ਵਾਲਾ ਕੈਮੀਕਲ ਕਲੀਨ ਨਹੀਂ ਹੁੰਦਾ, ਮਰੂਗੇ ਸਭ ਤੋਂ ਪਹਿਲਾਂ। ਮੈਨੂੰ ਸੌਰੀ, ਆ ਵਲੀਪੁਰ ਪਿੰਡ ਹੈ ਨਾਲ ਤੁਹਾਡੇ, ਢਿੱਡ ਪਾਲੇ ਹੋਏ ਨੇ, 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ।
ਹਰ ਬੰਦੇ ਨੂੰ ਕਾਲਾ ਪੀਲੀਆ ਔਰ 3 ਮਹੀਨੇ ਬਾਅਦ ਉਹਨਾਂ ਦਾ ਕਾਲਾ ਪੀਲੀਆ ਚੈੱਕ ਹੁੰਦਾ ਹੈ। ਹੁਣ ਦੱਸੋ, ਇਹੋ ਜਿਹੇ ਹਾਲਾਤ ਨੇ ਤਾਂ ਅਸੀਂ ਰੌਲਾ ਪਾਉਣੇ ਆ। ਸੰਗਤ ਜਿਹੜੀ ਆਈ ਹੈ, ਇਸੇ ਲਈ ਆਈ ਹੈ। ਔਰ ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਹੱਥ ਜੋੜ ਕੇ, ਸ਼ਾਂਤੀ ਨਾਲ ਔਰ ਅਮਨੋ ਅਮਾਨ ਨਾਲ, ਜੇ ਇਹਨਾਂ ਨੇ ਗੱਲ ਨਾ ਮੰਨੀ, ਆਪਾਂ ਵੇਰਕਾ ਜਾ ਕੇ ਰੋਕ ਦੇਣਾ ਔਰ ਬਹਿ ਜਾਣਾ ਹੈ। ਠੀਕ ਹੈ ਜੀ, 5 ਮਿੰਟ ਹੋਰ ਰਹਿ ਗਏ। ਇੱਕ ਨਾਰਾ ਲਾ
ਬਾਈ ਕਿਹਦਾ?
ਮੈਂ ਸਿਰਫ ਕਿਉਂ, ਕਿਉਂਕਿ ਮੈਂ 10 ਸਾਲ ਤੋਂ ਪਾਣੀ ਨਹੀਂ ਪੀ ਰਹੀ ਬਿਨਾਂ ਬੋਟਲ ਤੋਂ। ਮੈਂ ਤੋਂ ਸਾਦਾ ਪਾਣੀ ਨਹੀਂ ਪੀ ਹੁੰਦਾ ਕਿਉਂਕਿ ਮੈਂ ਬਿਮਾਰ ਆ ਇਸ ਚੀਜ਼ ਦੇ ਨਾਲ।
ਹਾਂਜੀ, ਤੇ ਬਾਕੀ ਕਾਲੇ ਪੀਲੀਏ ਦੇ ਮੇਰੀ ਮਾਸੀ ਦਾ ਮੁੰਡਾ ਇੱਕ ਕਾਲਾ ਪੀਲੀਆ, ਮੇਰੇ ਤਾਏ ਦਾ ਮੁੰਡਾ ਟੋਟਲ।
ਬਿਲਕੁਲ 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 ਬਿਲਕੁਲ, ਹਾਂ।
ਬਾਈ ਜੀ, ਇੱਧਰ ਆ ਜਾਓ।
ਸਾਡਾ ਪਿੰਡ ਘੁਮਿਆਰਾ ਜੀ।
ਕੀ ਮਸਲਾ ਕੀ ਹੈ ਤੁਹਾਡਾ?
ਸਾਡੇ ਜੇ ਆਪਾਂ ਪਾਣੀ ਦਾ ਬੋਰ ਕੀਤਾ ਹੋਇਆ, ਪਹਿਲੀ ਗੱਲ ਤਾਂ ਪਾਣੀ ਸਾਫ਼ ਆਉਂਦਾ ਨਹੀਂਗਾ। ਸਾਡੇ ਸ਼ਰਾਬ ਦੀਆਂ ਫੈਕਟਰੀਆਂ ਲੱਗ ਚੁੱਕੀਆਂ ਦੋ, ਠੀਕ ਹੈ ਜੀ, ਨਾਲ ਰਿਫਾਈਨਰੀ ਆ ਗਈ। ਜਦੋਂ ਅਸੀਂ ਬੋਰ ਕਰਦੇ ਹਾਂ, ਅਸੀਂ ਪਹਿਲੇ ਦਿਨ ਬੋਰ ਕੀਤਾ, ਝੱਗ ਵਾਲਾ ਪਾਣੀ, ਕਾਲਾ ਪਾਣੀ। ਅਸੀਂ ਉੱਤੋਂ ਦੇ ਆਸੇ-ਪਾਸੇ ਲੋਕਾਂ ਨੂੰ ਕਿਹਾ ਵੀ ਆਹ ਦੇਖੋ ਕੀ ਚੀਜ਼ ਆ ਰਹੀ ਹੈ, ਇੰਨਾ ਗੰਦਾ ਪਾਣੀ। ਤੇ ਘੁਮਿਆਰੇ ਪਿੰਡ ਦੇ ਵਿੱਚ 35 ਮਰੀਜ਼ ਇਕੱਲੇ ਕੈਂਸਰ ਦੇ, ਠੀਕ ਹੈ ਜੀ, ਇਕੱਲੇ 35 ਮਰੀਜ਼ ਕੈਂਸਰ ਦੇ ਨਿਕਲਿਆ ਤੇ ਕਾਲਾ ਪੀਲੀਆ ਸਰਕਾਰੀ ਹਸਪਤਾਲ ਦੇ ਵਿੱਚੋਂ ਮੇਰੇ ਆਪਦੇ ਹੱਥੀ ਅਸੀਂ 15 ਬੰਦਿਆਂ ਨੂੰ ਦਵਾਈ ਦਵਾ ਚੁੱਕੇ ਹਾਂ ਆਪਦੇ ਪਿੰਡ ਦਿਆਂ ਨੂੰ। ਘੱਟੋ ਘੱਟ 70-80 ਬੰਦੇ ਮੈਂ ਤਾਂ ਇਕੱਲੇ ਬਿਮਾਰੀ ਪਾਣੀ ਕਰਕੇ, ਪਾਣੀ ਸਹੀ ਨਹੀਂ ਮਿਲਦਾ ਲੋਕਾਂ ਨੂੰ। ਡੇਲੀ ਸਾਡੇ ਹਸਪੀਟਲ ਦੇ ਵਿੱਚ ਇਹ ਮੁੰਡਾ ਲੱਗਿਆ ਸੀ, ਇਕੱਠੇ ਆ, ਠੀਕ ਹੈ। ਉਤੋਂ ਦੇ ਕੀ ਦਵਾਈ ਲੈਣ ਆਏ ਹੋ? ਕੈਂਸਰ ਹੈ, ਟੈਸਟ ਕਰਾਇਆ, ਕਾਲਾ ਪੀਲੀਆ।
ਹੋਰ ਵੀ ਪਿੰਡਾਂ 'ਚ ਇਹੀ ਸਮੱਸਿਆ
ਫੋਨ ਕਰੋ। ਸੀਐਮ ਸਾਹਿਬ ਦੇ ਨਾਲ ਮੀਟਿੰਗ ਦਾ ਸਮਾਂ ਵੀ ਕੋਈ ਤੈਅ ਹੋਇਆ? ਜਸਕੀਰਤ ਸਿੰਘ ਉਹਨਾਂ ਨੇ ਗੱਲ ਕੀਤੀ ਹੈ।
ਬੁੱਢੇ ਨਾਲੇ ਨੂੰ ਲੈ ਕੇ ਕੀ ਫੈਸਲਾ ਲਿਆ ਗਿਆ?
ਬੁੱਢੇ ਨਾਲੇ ਨੂੰ ਲੈ ਕੇ ਹਜੇ ਉੱਚ ਅਧਿਕਾਰੀਆਂ ਨਾਲ ਗੱਲ ਕਰ ਰਹੇ ਆ, ਏਡੀ ਸਾਹਿਬ ਆਏ ਆ, ਉਹ ਜਲਦੀ ਦੱਸ ਰਹੇ ਆ ਤੁਹਾਨੂੰ।
ਕੁਝ ਫੈਕਟਰੀਆਂ ਨੂੰ ਬੰਦ ਕਰਨ ਦੀ
ਨਹੀਂ, ਹਜੇ ਤੱਕ ਲੱਖਾ ਸਿੰਘ ਸਿਧਾਣਾ ਨਾਲ ਸਾਡੀ ਕੋਈ ਗੱਲ ਨਹੀਂ ਕਰੀ।
ਕਹੀ ਜਾ ਰਹੀ ਸੀ, ਕਹਿੰਦੇ ਸੀ ਜਿਨ੍ਹਾਂ ਨੂੰ ਨੋਟਿਸ ਆਏ ਹੋਏ ਨੇ ਉਹਨਾਂ ਦੀ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ।
ਉਹ ਇੱਕ ਹਫ਼ਤੇ ਦਾ ਟਾਈਮ ਮੰਗ ਰਹੇ ਜੀ, ਇੱਕ ਹਫ਼ਤੇ ਦਾ ਟਾਈਮ ਮੰਗ, ਕਮੇਟੀ ਬਣਾ ਦਿੰਦੇ ਆ।
ਕੁਝ ਇੱਕ ਜਥੇਬੰਦੀਆਂ ਵੱਲੋਂ ਅੱਜ ਬੁੱਢੇ ਨਾਲੇ ਦੇ ਵਿੱਚ ਮਿੱਟੀ ਪਾਈ ਗਈ ਹੈ ਹੱਥਾਂ ਨਾਲ।
ਇੱਕ ਮੈਸੇਜ ਦਿੱਤਾ ਗਿਆ, ਵਧੀਆ ਗੱਲ ਆ ਜੀ। ਦੇਖੋ, ਸਾਰਾ ਮਾਲਵਾ ਮਰ ਰਿਹਾ, ਰਾਜਸਥਾਨ ਦੇ ਲੋਕ 100% ਪਾਣੀ ਪੀ ਰਹੇ ਆ, ਨਵ ਜੰਮੇ ਬੱਚਿਆਂ ਨੂੰ ਕੈਂਸਰ ਹੋ ਰਿਹਾ, ਗੁਰਦੇ ਫੇਲ ਹੋ ਰਹੇ ਆ, ਲੀਵਰ ਫੇਲ ਹੋ ਰਿਹਾ, ਮਨੁੱਖਤਾ ਦਾ ਘਾਣ ਹੋ ਰਿਹਾ। ਇਹੀ ਮੁੱਖ ਮੰਤਰੀ ਪੰਜਾਬ ਇੱਥੇ ਵਲੀਪੁਰ ਆ ਕੇ, ਸਰਦਾਰ ਹਰਪਾਲ ਸਿੰਘ ਚੀਮਾ ਸਾਰੇ ਆ ਕੇ ਲੋਕਾਂ ਨੂੰ ਇੱਥੇ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਰਹੇ, ਤੁਸੀਂ ਬੰਦ ਕਿਉਂ ਨਹੀਂ ਕਰ ਰਹੇਗੇ? ਇਹ ਮਨੁੱਖਤਾ ਦਾ ਘਾਣ ਹੋ ਰਿਹਾ, ਮਨੁੱਖਤਾ ਦੀ ਲੜਾਈ ਆ, ਇਹ ਕਿਸੇ ਧਰਮ ਦੀ ਲੜਾਈ ਨਹੀਂ ਕਿ ਇਹ ਪਾਣੀ ਹਿੰਦੂ ਮੁਸਲਮਾਨ ਈਸਾਈ।
ਮੋਰਚੇ ਵਾਸਤੇ ਮੋਰਚੇ ਦਾ ਕੀ ਫੈਸਲਾ ਲੱਗਾ? ਹੁਣ ਚੱਲਦਾ ਰਹੂਗਾ ਮੋਰਚਾ ਜਾਂ
ਜੇ ਸਾਡੇ ਜਿਹੜੇ ਅਸੀਂ ਇਹਨਾਂ ਨੂੰ ਸਵਾਲ ਕੀਤੇ ਆ, ਜੇ ਸਾਡਾ ਜਿਹੜਾ ਮਸਲਾ ਇਹਦਾ ਹੱਲ ਨਾ ਕੀਤਾ ਤਾਂ ਅਸੀਂ ਮੋਰਚਾ ਪੱਕਾ ਕੱਢਾਂਗੇ।
ਇਸੇ ਜਗ੍ਹਾ ਤੇ ਰਹੂਗਾ ਮੋਰਚਾ ਜਾਂ?
ਇਹ ਤਾਂ ਅਸੀਂ ਉਹਨਾਂ ਤੋਂ ਬਾਅਦ ਫੈਸਲਾ ਕਰਾਂਗੇ, ਅਸੀਂ ਹਾਈਵੇ ਰੋਕਣਾ ਕਿ ਕੀ ਕਰਨਾ, ਕੀ ਅੱਗੇ ਜਾਣਾ, ਇਹ ਤਾਂ ਅੱਜ ਸੰਗਤ ਨਾਲ ਅਸੀਂ ਰਾਏ ਕਰਾਂਗੇ, ਰਾਏ ਮਸ਼ਵਰਾ ਕਰਾਂਗੇ। ਬਿਲਕੁਲ ਬਿਲਕੁਲ ਜੀ, ਚੱਲ ਕੇ ਆਏ ਲੋਕ, ਕੋਈ ਅਸੀਂ ਕਿਹੜਾ ਕਿਰਾਏ ਤੇ ਲਏ, ਕੋਈ ਸਿਆਸੀ ਰੈਲੀ ਆ, ਇਹਦੇ 'ਚ ਤਾਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚੇ। ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ ਮੈਂ, ਕਿਉਂਕਿ ਇਹ ਮਨੁੱਖਤਾ ਦੀ ਲੜਾਈ ਹੈ, ਕਿਸੇ ਆਮ ਪਾਣੀ ਤਾਂ ਹਰੇਕ ਮਨੁੱਖ ਹੀ ਪੀਂਦਾ। ਦਲੇਰ ਸਿੰਘ ਡੋੜ, ਅਸੀਂ ਜਿਹੜਾ ਇਹ ਮੋਰਚਾ ਜਿਹੜਾ ਕਾਲੇ ਪਾਣੀ ਦਾ ਮੋਰਚਾ ਉਹਦੇ ਮੈਂਬਰ ਆ।
ਲੱਖਾ ਸਿੰਘ ਸਿਧਾਣਾ, ਜਸਕੀਰਤ ਸਿੰਘ ਜੀ, ਡਾਕਟਰ ਅਮਨਦੀਪ ਸਿੰਘ ਜੀ, ਅਮੀਤੋਜ ਮਾਨ ਜੀ।
ਜਿਸ ਤਰ੍ਹਾਂ ਲੱਖਾ ਸਿਧਾਣੇ ਨੂੰ
ਨਹੀਂ, ਬਿਲਕੁਲ ਨਹੀਂ ਜਾਵਾਂਗੇ। ਲੱਖਾ ਸਿੰਘ ਸਿਧਾਣਾ ਦੇ ਨਾਲ ਜਿੰਨੀ ਸੰਗਤ ਫੜੀ ਸਾਡੀ ਵੱਖ-ਵੱਖ ਥਾਵਾਂ ਤੇ ਅਰੈਸਟ ਕੀਤੀ ਵੀ ਆ, ਜਿਵੇਂ ਰਾਜਸਥਾਨ ਤੋਂ ਸੰਗਤ ਬੱਸਾਂ ਭਰ ਕੇ ਆਈ ਸੀਗੀ, ਉਹ ਉੱਥੇ ਰਸਤੇ 'ਚ ਰੋਕੇ ਵੇ ਆ। ਕੁਝ ਬੀਬੀਆਂ ਭੈਣਾਂ ਇੱਥੋਂ ਵੀ ਅਰੈਸਟ ਕੀਤੀਆਂ ਗਈਆਂ। ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ।
ਨੂੰ ਅੱਜ ਕੀਤਾ ਜਾਂ ਕੱਲ ਸ਼ਾਮੀ?
ਲੱਖਾ ਸਿੰਘ ਸਿਧਾਣਾ ਅੱਜ ਹੀ ਕੀਤਾ ਜੀ, ਅੱਜ ਇੱਥੇ ਹੀ ਆ ਰਹੇ ਸੀ।
ਜਿਸ ਤਰ੍ਹਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਜਿਹੜਾ ਰੋਕਿਆ ਗਿਆ ਵਾ, ਅਰੈਸਟ ਕੀਤਾ ਗਿਆ, ਕਿਸ ਤਰ੍ਹਾਂ ਉਸ ਫੈਸਲੇ ਨੂੰ ਉਦਾਂ ਕਿਸ ਤਰ੍ਹਾਂ ਦੇਖਦੇ ਹੋ ਗ੍ਰਿਫਤਾਰ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਦੀ ਬਹੁਤ ਘਟੀਆ ਹਰਕਤ ਆ। ਕਿਸੇ ਬੰਦੇ ਨੂੰ ਅਰੈਸਟ ਕਰ ਲਿਆ ਜਦੋਂ ਘੇਰਾ ਹੀ ਪਾ ਲਿਆ ਤੁਸੀਂ, ਅਰੈਸਟ ਵੈਸੇ ਵੀ ਕਰ ਸਕਦੇ ਜੀ। ਕਿਸੇ ਦੀ ਗੱਡੀ ਦਾ ਸ਼ੀਸ਼ਾ ਭੰਨਣਾ ਇੱਕ ਅਪਰਾਧ ਹੀ ਹੈ ਨਾ। ਇਹ ਤੇ ਵੀ ਅਸੀਂ ਤਾਂ ਕਹਿੰਦੇ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਵੀ ਅਧਿਕਾਰੀ ਨੇ ਇਹ ਕਾਰਵਾਈ ਕੀਤੀ, ਜਿਸ ਵੀ ਮੁਲਾਜ਼ਮ ਨੇ। ਇਹ ਬਹੁਤ ਮਾੜੀ ਗੱਲ ਆ ਯਾਰ। ਇੱਕ ਬੰਦਾ ਉਹ ਕਿਹੜਾ ਹਮਲਾ ਕਰ ਰਿਹਾ ਸੀ, ਚਾਰ ਚੁਫੇਰੋਂ ਘੇਰ ਲਿਆ। ਘੇਰਨ ਤੋਂ ਬਾਅਦ ਵੈਸੇ ਵੀ ਅਰੈਸਟ ਕਰ ਸਕਦੇ ਸੀ, ਉਹਦਾ ਸ਼ੀਸ਼ਾ ਤੋੜਨਾ।
ਕਿੰਨੇ ਕੁ ਬੰਦੇ ਕੁੱਲ ਜਿਹੜੇ ਨੇ ਹਿਰਾਸਤ 'ਚ ਨੇ, ਕੁਝ ਪਤਾ ਲੱਗ ਸਕਿਆ ਹਜੇ ਤੱਕ?
ਤਕਰੀਬਨ 2000 ਬੰਦਾ ਤਾਂ ਸਾਡਾ ਰਾਜਸਥਾਨ ਤੋਂ ਆ ਰਿਹਾ ਸੀ, 2000 2500 ਜਿਹੜਾ। ਬਾਕੀ ਮੇਰੇ ਮੁਤਾਬਕ 5 ਤੋਂ 6000 ਬੰਦਾ ਅਰੈਸਟ ਆ ਸਾਡਾ। ਬਾਕੀ ਹਾਊਸ ਅਰੈਸਟ ਵੀ ਕੀਤੇ ਹੋਏ ਕੁਝ ਘਰਾਂ ਦੇ ਵਿੱਚ ਵੀ।
ਕੁੱਲ ਮਿਲਾ ਕੇ ਇਹ ਮੋਰਚਾ ਹੁਣ ਕਿੰਨੀ ਦੇਰ ਚੱਲੂਗਾ?
ਇਹ ਮੋਰਚਾ ਜੇ ਸਾਡਾ ਇਹ ਮਸਲਾ ਹੱਲ ਨਹੀਂ ਕਰਦੇ, ਅਸੀਂ ਲਗਾਤਾਰ ਹੀ ਚਲਾਵਾਂਗੇ। ਇਹ ਤੋਂ ਬਾਅਦ ਅਸੀਂ ਫੈਸਲਾ
ਮਸਲਾ ਇਸ ਲਈ ਬੰਦਿਆਂ ਨੂੰ ਜਿਹੜੇ ਅਰੈਸਟ ਕੀਤੇ ਉਹਨਾਂ ਨੂੰ ਛੁਡਵਾਉਣਾ ਮੈਂ ਜਾਂ ਫਿਰ ਕਾਲੇ ਪਾਣੀ ਤੋਂ ਨਿਜਾਤ?
ਅਸੀਂ ਬੰਦੇ ਅਸੀਂ ਤਾਂ ਜੋ ਅੱਜ ਤੁਰੇ ਸੀ, ਅੱਜ ਅਸੀਂ ਤਾਂ ਬੁੱਢੇ ਨਾਲੇ ਨੂੰ ਲੈ ਕੇ ਤੁਰੇ ਸੀਗੇ। ਅਰੈਸਟ ਤਾਂ ਸਾਰੇ ਹੋਣ ਨੂੰ ਤਿਆਰ ਆ। ਮੇਨ ਮਸਲਾ ਸਾਡੇ ਬੰਦੇ ਛਡਾਉਣਾ ਨਹੀਂਗਾ, ਮੇਨ ਮਸਲਾ ਸਾਡਾ ਬੁੱਢਾ ਨਾਲਾ ਬੰਦ ਕਰਾਉਣਾ, ਜਿਹੜਾ ਇਹ 'ਚ ਕਾਲਾ ਪਾਣੀ ਪੈ ਰਿਹਾ ਉਹਨੂੰ ਰੋਕਣਾ।
ਜਥੇਬੰਦੀ ਕਹਿ ਰਹੀ ਹੈ ਵੀ ਅੱਗੇ ਵਧਣਾ ਚਾਹੀਦਾ।
ਨਿਹੰਗ ਸਿੰਘ ਜਥੇਬੰਦੀਆਂ ਸਾਡੇ ਨਾਲ ਆ, ਸਤਿਕਾਰ ਕਰਦੇ ਹਾਂ ਅਸੀਂ, ਪਰ ਜਿਹੜੀ ਗੱਲਬਾਤ ਦਾ ਦੌਰ ਹੁੰਦਾ, ਹਮੇਸ਼ਾ ਹੀ ਗੱਲਬਾਤ ਜਾਰੀ ਰੱਖਣੀ ਚਾਹੀਦੀ ਹੈ।
ਨਹੀਂ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਹੁਣ ਕੀ ਸੁਨੇਹਾ ਦਿੱਤਾ ਵਾ? ਕੋਈ ਸੀਨੀਅਰ ਅਧਿਕਾਰੀ ਵੀ ਆਏ ਸੀ ਵਿੱਚ ਗੱਲਬਾਤ?
ADC ਸਾਹਿਬ।